ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਸਾਡੀ ਟੀਮ ਪਹੁੰਚੇਗੀ ਜੀ ਡੇਰਾ ਬਾਬਾ ਕਰਮ ਸਿੰਘ ਜੀ, ਪਿੰਡ ਮਕਸੂਦਪੁਰ ਵਿਖੇ। ਤੁਹਾਨੂੰ ਦੱਸਣਾ ਚਾਹਾਂਗੇ, ਜਿਹੜੇ ਡੇਰਾ ਮੁਖੀ ਸਨ ਸੱਚਖੰਡ ਵਾਸੀ ਸੰਤ ਬਾਬਾ ਰੋਸ਼ਨ ਸਿੰਘ ਜੀ, ਜੋ ਕਿ ਇਸ ਫਾਨੀ ਸੰਸਾਰ ਨੂੰ ਜੋ ਅਲਵਿਦਾ ਕਹਿ ਗਏ ਸਨ। ਅੱਜ ਜੋ ਉਹਨਾਂ ਦੇ ਪਵਿੱਤਰ ਸਰੀਰ ਦਾ ਜੋ ਜਲ ਪ੍ਰਵਾਹ ਕਰਨ ਦੀ ਜੋ ਵੀਡੀਓ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਹੈ। ਦੱਸਣਾ ਚਾਹਾਂਗਾ, ਜਿੱਥੋਂ ਜਿੱਥੋਂ ਇਹ ਕਾਫਲਾ ਜਿਹੜਾ ਪਿੰਡਾਂ ਦੇ ਵਿੱਚ ਹੁੰਦਾ ਹੋਇਆ ਰਾੜਾ ਮੋੜ ਨੇੜੇ ਬਿਆਸ ਦਰਿਆ ਵਿਖੇ, ਜਿੱਥੇ ਬਾਬਾ ਜੀ ਦਾ ਇਹ ਬਿਆਸ ਦਰਿਆ ਵਿਖੇ ਜੋ ਪਵਿੱਤਰ ਸਰੀਰ ਦਾ ਜੋ ਜਲ ਪ੍ਰਵਾਹ ਕੀਤਾ ਗਿਆ, ਤੇ ਵੱਖ-ਵੱਖ ਪਿੰਡਾਂ ਤੋਂ ਹੁੰਦਾ ਹੋਇਆ ਜਿਹੜੀਆਂ ਸੰਗਤਾਂ ਵੱਲੋਂ ਜਿਹੜੇ ਰਾਹਾਂ ਦੇ ਵਿੱਚ ਜਿਹੜੀਆਂ ਸੰਗਤਾਂ ਵਾਸਤੇ ਜਿਹੜੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਤੋਂ ਲੈ ਕੇ ਲੰਗਰ ਵੀ ਲਗਾਏ ਗਏ ਨੇ, ਉਹ ਵੀ ਤੁਸੀਂ ਤਸਵੀਰਾਂ ਦੇ ਵਿੱਚ ਜ਼ਰੂਰ ਦੇਖਿਓ ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਗੁਰੂ ਪਿਆਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਓ ਮਹਾਂਪੁਰਸ਼ਾਂ ਦਾ ਸ਼ਬਦ ਕਹਿਣ ਲੱਗੇ ਆ। ਜੋਤ ਜੋਤ ਮੇਰੇ ਜਲ ਕੋ ਜਲ ਹੁਆ ਰਾਮ, ਜੋਤੀ ਜੋਤ ਰਲੀ ਸੋ ਪੀਉ ਕੀਆ ਦਾਨ। ਆਓ ਬੜੇ ਪਿਆਰੇ, ਹਰ ਇੱਕ ਦੇ ਬਹੁਤ ਵੱਡਾ ਮਹਾਂਪੁਰਸ਼ਾਂ ਦੇ ਸਤਿਕਾਰਯੋਗ ਇਕੱਠ ਹੈ। ਮਹਾਂਪੁਰਸ਼ ਦੁਨੀਆ ਤੋਂ ਆਉਂਦੇ ਆ ਤੇ ਜਾਂਦੇ ਵੀ ਇੱਥੋਂ।
ਉਹਦੇ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਹੋ। ਓ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ।
ਧੰਨ ਧੰਨ ਪਿਤਾ ਤੇ ਧੰਨ ਧੰਨ ਮਾਤਾ।
ਨਹੀਂ ਤਾਂ ਫਿਰ ਮੈਂ ਬੰਦੇ ਭੇਜ ਦੇਣੇ ਤੇਰੇ ਨਾਲ।
ਵਾਹਿਗੁਰੂ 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 ਵਾਹਿਗੁਰੂ।
ਲਾਈ ਜਾਂਦਾ ਏ।
ਇਧਰ ਐਨੂੰ ਲਿਆਉਣਗੇ।
ਕਹਿਣਗੇ ਨਾ ਨਹੀਂ ਤੇ
ਸਤਿ ਸ੍ਰੀ ਅਕਾਲ। ਉਹ ਵੇਖੋ, ਇਹਨੂੰ ਖਿੱਚ ਕੇ ਲੈ ਗਏ ਨੀ ਨਾਲ ਹੀ ਹੈਂ।
ਉਹ ਉਹਨੇ ਆਪਣੇ ਹਿਸਾਬ ਨਾਲ ਕਰੀ ਜਾਣਾ।
ਹੋਵੇ ਹੋਵੇ। Apna pind Nadala
ਸੰਗਤਾਂ ਨੂੰ ਪਿੱਛੇ ਕਰਦੇ ਪਏ ਨੇ।
ਹੈ।
YouTube ਤੇ ਨਹੀਂ ਹੈਗਾ। ਨਾ ਨਾ,
ਉਹ ਇੰਨੇ ਚਿਰ ਦੇ ਉੱਤੇ ਖਲੋਤੇ ਹੋਣ, ਕੀ ਹੋਣ ਲੱਗਾ ਇਹਨੂੰ ਬੰਦਾ ਪੁੱਛੇ।
ਰੱਸਾ ਪਾਉਂਦੇ ਨੇ ਇਧਰੋਂ ਵੀ ਹੁਣ।
ਇਧਰੋਂ ਦੀ।
ਆਹ ਇਧਰੋਂ ਰੱਸਾ ਸਿੱਧਾ ਆਉਣ ਲੱਗਾ ਹੋਣਾ ਵੀ।
ਅੱਛਾ, ਇਧਰੋਂ ਉਹ ਉੱਥੇ ਖੜਨਗੇ ਅੱਧ ਚ। ਹਾਂ, ਆਪਾਂ ਇੱਧਰ ਹੋ ਜਾ।
ਰੱਸਾ ਕਾਹਦੇ ਲਈ?
ਉਹ ਇੱਥੇ ਲਿਆਉਣਗੇ ਨਾ, ਇੱਥੋਂ ਫਿਰ ਵਿਚਾਲੇ ਆ ਜਾਏਗਾ,
ਇੱਥੋਂ ਸੈਂਟਰ ਚੋਂ ਐ ਲੈ ਕੇ ਜਾਣਗੇ ਨਾ।
ਅੱਛਾ ਅੱਛਾ ਅੱਛਾ।
ਬੇੜਾ ਆ ਜਾਏਗਾ।
ਹਾਂਜੀ ਹਾਂਜੀ।
ਰਸਤਾ ਉਸੇ ਵੇਲੇ ਖਿੱਚ ਪਈ ਆ।
ਲੱਗੇ ਪੈ ਜਾਣਾ ਖਿੱਚ ਕੇ।
ਡਰ ਲੱਗਦਾ ਦੂਰ ਥੋੜਾ ਜਿਹਾ ਪਰਾਂ ਹੋ।
ਪਿੱਛੇ ਰਹੋ ਕਾਕਾ, ਪਿੱਛੇ ਰਹੋ।
ਆਹੋ, ਡਰ ਲੱਗਦਾ ਤੇ।
ਡਰ ਲੱਗਦਾ। ਫੋਨ ਤੁਸੀਂ ਵਿੱਚ ਡੇਗ ਬਲਾਣਾ ਫਿਰ।
ਹਾਂ, ਫੋਨ ਤੇਰਾ ਡਿੱਗ ਪੈਣਾ ਜਿੱਦਾਂ ਰਸਤਾ ਲੱਗਾ।
ਆਹੋ, ਤੂੰ ਸਮਰ ਤੋਂ ਔਖਾ ਕੀਤਾ, ਤੂੰ ਸਮਰ ਦੇ ਵਿੱਚ ਕੁੱਟੇ ਆ।
ਖਿੱਚੀ ਜਾਓ, ਖਿੱਚੀ ਜਾਓ ਮਾੜਾ ਮਾੜਾ।
ਉਧਰ ਦੇਖਣ ਦੇ।
ਵਾਕਈ ਲੋਹੇ ਦੇ ਨੇ।
ਉਹ ਪੱਥਰ ਬੰਨਿਆ ਤੇ ਅੱਗੇ ਨੂੰ ਨਾ
ਉਹ ਵੱਟੇ ਬੰਨੇ ਆ ਉਹ ਦੂਜੇ ਪੇਟੀ ਨਾਲ।
ਉਹ ਲੋਹੇ ਦੇ ਭਾਜੀ,
ਲੋਹੇ ਦੇ।
ਲੋਹੇ ਦੇ ਵੱਟੇ ਬੰਨੇ ਪੱਕੇ।
ਉਹ ਵੀਹ ਵੀਹ ਪੱਚੀ ਪੱਚੀ ਕਿਲੋ ਵਾਲੇ ਛੇ ਪੱਥਰ ਉਹ ਉਹ ਪੰਜਾਹ ਪੰਜਾਹ ਕਿਲੋ ਦੇ।
ਨਹੀਂ ਨਹੀਂ, ਪੰਜਾਹ ਕਿਲੋ ਦੇ।
ਪੰਜਾਹ ਪੰਜਾਹ ਕਿਲੋ।
ਉਹਨਾਂ ਦੀ ਮੌਜ ਆ ਬਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਕਾਰੇ ਛੱਡੀਓ ਯਾਰ, ਜਕਾਰੇ ਛੱਡੋ ਵਾਹਿਗੁਰੂ ਜੀ, ਜਕਾਰੇ ਛੱਡੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਵੀ ਤੀਹ ਜਣੇ ਹੈਗੇ ਵਿੱਚ,
ਸਤਿ ਸ੍ਰੀ ਅਕਾਲ।
ਤੀਹ ਜਣੇ ਦੇ ਹੈਗੇ ਵਿੱਚ।
ਪੰਜ ਪੰਜ ਦਸ ਪੰਦਰਾਂ ਆ ਪੈਂਤੀ ਹੈਗੀ।
ਤੇ ਪਹਿਲਾਂ ਗਾਂਹ ਦੇ ਲੋ, ਦੇ ਲੋ, ਨਹੀਂ ਮੁੱਕ, ਦੇ ਲੋ।
ਨਹੀਂ ਡੂੰਘਾ, ਉੱਥੇ ਡੂੰਘਾ ਭਾਈ, ਉੱਥੇ ਨਹੀਂ ਡੂੰਘਾ।
ਨਹੀਂ ਚੁੱਕੇ
ਆ ਸਾਰਿਆਂ ਨੂੰ ਚਾਹੀਦਾ ਮਗਰ ਜਾਣਾ।
ਹੂੰ।
ਵਾਹਿਗੁਰੂ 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 ਵਾਹਿਗੁਰੂ। ਬੜੇ ਸਤਿ ਸ੍ਰੀ ਅਕਾਲ।
ਉੱਥਾ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਛਲਕਾ ਵਜਨ ਬਹੁਤ ਆ।
ਵਾਹਿਗੁਰੂ।
ਓਹੋ।